ਅਰਵਿੰਦ ਕੇਜਰੀਵਾਲ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਅਤੇ ਜਿੰਨਾ ਕਰਜ਼ਾ ਇਸ ਟਾਈਮ ਪੰਜਾਬ ਦੇ ਉੱਤੇ ਚੜ੍ਹ ਰਿਹਾ ਹੈ, ਇਹ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਬਦੌਲਤ ਹੈ। ਅਤੇ ਜਿਹੜਾ ਭਗਵੰਤ ਮਾਨ ਹੈ, ਉਹ ਇਹ ਨਹੀਂ ਸੋਚ ਰਿਹਾ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਂ ਪੰਜਾਬ ਦੇ ਲਈ ਕੋਈ ਚੰਗੇ ਕੰਮ ਕਰ ਜਾਵਾਂ, ਅਤੇ ਕਿਉਂਕਿ ਉਸ ਨੂੰ ਲਾਹ ਤਾਂ ਦੇਣਾ ਹੀ ਆ, ਪਰ ਜੇ ਉਸ ਦੇ ਨਾਮ ਕੋਈ ਚੰਗੇ ਕੰਮ ਹੋ ਜਾਣਗੇ ਤਾਂ ਪੰਜਾਬੀ ਉਸ ਨੂੰ ਯਾਦ ਰੱਖਣਗੇ, ਕਿਉਂਕਿ ਹਰ ਰੋਜ਼ 100 ਕਰੋੜ ਦਾ ਕਰਜ਼ਾ ਜਿਹੜਾ ਉਹ ਪੰਜਾਬੀਆਂ ਦੇ ਸਿਰ ਉੱਠਣ ਤੋਂ ਪਹਿਲਾਂ ਚੜ੍ਹ ਜਾਂਦਾ, ਕਿਉਂਕਿ ਜਿਹੜੀਆਂ ਐਡਵਰਟਾਈਜ਼ਮੈਂਟ ਨੇ ਜਾਂ ਜਿਹੜੇ ਇੱਥੇ ਹੁਣ ਦਿੱਲੀ ਤੋਂ ਆ ਕੇ ਜਿਹੜੇ ਮੁੱਖ ਮੰਤਰੀ ਬੈਠੇ ਨੇ, VIP ਸੱਜਣ ਬੈਠੇ ਨੇ, ਮਨੀਸ਼ ਸਿਸੋਦੀਆ ਹੁਣੀ ਬੈਠੇ ਨੇ, ਸਾਰਿਆਂ ਦਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ ਅਤੇ 4 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਪੰਜਾਬ ਦੇ ਸਿਰ ਹੋ ਚੁੱਕਿਆ ਤੇ ਮੈਨੂੰ ਲੱਗਦਾ ਜਾਂਦੇ ਜਾਂਦੇ 7 ਲੱਖ ਕਰੋੜ ਦਾ ਕਰਜ਼ਾ ਇਹ ਕਰਕੇ ਜਾਣਗੇ। ਕੀ ਕਹਿਣਾ ਮਨਜਿੰਦਰ ਸਿੰਘ ਸਿਰਸਾ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਅਰਵਿੰਦ ਕੇਜਰੀਵਾਲ ਜੀ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਨੇ ਔਰ ਦੋਵਾਂ ਹੱਥਾਂ ਨਾਲ ਲੁੱਟਣ ਤੇ ਲੱਗੇ ਨੇ। ਕੱਲ ਫੇਰ ਇੱਕ ਬੇਕਸੂਰ ਵਪਾਰੀ ਅਬੋਹਰ ਦੇ ਅੰਦਰ ਐਕਸਟੋਰਸ਼ਨ ਦੇ ਕਰਕੇ ਮਾਰਿਆ ਗਿਆ। ਕੀ ਕਸੂਰ ਸੀ ਕਿ ਐਕਸਟੋਰਸ਼ਨ ਕਰਨ ਵਾਲੇ ਲਗਾਤਾਰ ਪੈਸੇ ਮੰਗ ਰਹੇ ਸੀਗੇ ਔਰ ਧਮਕੀਆਂ ਦੇ ਰਹੇ ਸੀਗੇ? ਔਰ ਦੂਜੇ ਪਾਸੇ ਸਾਰੀ ਪੁਲਿਸ ਸੁਰੱਖਿਆ ਜਿਹੜੀ ਆ, ਉਹ ਕੇਜਰੀਵਾਲ ਜੀ ਜਿਹੜੇ ਸੁਪਰ ਮੁੱਖ ਮੰਤਰੀ ਨੇ, ਮਨੀਸ਼ ਸਿਸੋਦੀਆ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਸਤਿੰਦਰ ਜੈਨ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਇੱਕ ਨਾਇਰ ਜੀ ਬੈਠੇ ਨੇ ਕੋਈ, ਇੱਕ ਉੱਥੇ ਵਿਭਵ ਜੀ ਬੈਠੇ ਨੇ, ਕੋਈ ਰਾਘਵ ਚੱਢਾ ਜੀ ਬੈਠੇ ਨੇ, ਇਹਨਾਂ ਸਭ ਦੇ ਉੱਤੇ 100-100, 200-200 ਗਨਮੈਨਾਂ ਦੀ ਸੁਰੱਖਿਆ ਤੇ ਲੱਗਾ ਹੈ ਦਿੱਲੀ ਔਰ ਪੰਜਾਬ ਅੰਦਰ। ਉਧਰੋਂ ਕਰਜ਼ਾ ਲੈ ਲੈ ਲੁੱਟੀ ਜਾ ਰਹੇ ਨੇ। 8500 ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ। ਪੰਜਾਬ ਤੇ 4 ਲੱਖ ਕਰੋੜ ਰੁਪਏ ਅੱਜ ਕਰਜ਼ਾ ਹੋ ਗਿਆ, 4 ਲੱਖ ਕਰੋੜ ਰੁਪਏ, ਔਰ ਇਹ ਚੋਂ 1 ਲੱਖ ਕਰੋੜ ਰੁਪਏ ਕੇਵਲ ਇਹਨਾਂ 3.5 ਸਾਲਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਚੜ੍ਹਾ ਦਿੱਤਾ। ਹਰ ਰੋਜ਼ 100 ਕਰੋੜ ਰੁਪਏ, ਪੰਜਾਬ ਦੇ ਲੋਕੋ, ਜਦੋਂ ਤੁਸੀਂ ਸਵੇਰੇ ਉੱਠਦੇ ਜੇ ਤੇ ਤੁਹਾਡੇ ਤੇ 100 ਕਰੋੜ ਰੁਪਏ ਕਰਜ਼ਾ ਹੋਰ ਚੜ੍ਹ ਚੁੱਕਿਆ ਹੁੰਦਾ। ਇਸ ਤਰੀਕੇ ਦੋਵੇਂ ਦੋਵੇਂ ਹੱਥਾਂ ਨਾਲ ਲੁੱਟਦੇ ਪਏ ਨੇ, ਕੁੱਟਦੇ ਪਏ ਨੇ, ਪੰਜਾਬ ਦਾ ਇੰਨਾ ਨੁਕਸਾਨ ਕਰਦੇ ਪਏ ਨੇ। ਇਹ ਸੁਪਰ ਮੁੱਖ ਮੰਤਰੀ ਬਣ ਕੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਰਕਾਰ ਆ, ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਦੀ ਪਈ ਆ, ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲੈ ਜਾਂਦੀ ਪਈ ਆ, ਪੰਜਾਬ ਦਾ ਕਲਚਰ ਖਤਮ ਕਰਦੀ ਪਈ ਆ, ਪੰਜਾਬ ਦੇ ਸਾਰੇ ਪੈਸੇ ਦੇ ਸਰੋਤ ਖਤਮ ਕਰਦੀ ਪਈ ਆ ਔਰ ਲੁੱਟ-ਲੁੱਟ ਕੇ ਇਹ ਆਪਣੀ ਰਾਜਨੀਤੀ ਚਮਕਾਉਂਦੇ ਪਏ ਨੇ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹਾਂ, ਕੁਛ ਤੇ ਸੋਚੋ, ਅਜੇ ਵੀ ਸਟੈਂਡ ਲੈ ਲਓ। ਹਟਾ ਤਾਂ ਤੁਹਾਨੂੰ ਮੁੱਖ ਮੰਤਰੀ ਦੇਣਾ ਹੀ ਆ, ਪਰ ਘੱਟੋ ਘੱਟ ਪੰਜਾਬੀਅਤ ਵਾਸਤੇ ਔਰ ਪੰਜਾਬ ਵਾਸਤੇ ਕੋਈ ਤੇ ਸਟੈਂਡ ਲੈ ਲਓ। ਅਰਵਿੰਦ ਕੇਜਰੀਵਾਲ ਜੀ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਨੇ ਔਰ ਦੋਵਾਂ ਹੱਥਾਂ ਨਾਲ ਲੁੱਟਣ ਤੇ ਲੱਗੇ ਨੇ। ਕੱਲ ਫੇਰ ਇੱਕ ਬੇਕਸੂਰ ਵਪਾਰੀ ਅਬੋਹਰ ਦੇ ਅੰਦਰ ਐਕਸਟੋਰਸ਼ਨ ਦੇ ਕਰਕੇ ਮਾਰਿਆ ਗਿਆ। ਕੀ ਕਸੂਰ ਸੀ ਕਿ ਐਕਸਟੋਰਸ਼ਨ ਕਰਨ ਵਾਲੇ ਲਗਾਤਾਰ ਪੈਸੇ ਮੰਗ ਰਹੇ ਸੀਗੇ ਔਰ ਧਮਕੀਆਂ ਦੇ ਰਹੇ ਸੀਗੇ? ਔਰ ਦੂਜੇ ਪਾਸੇ ਸਾਰੀ ਪੁਲਿਸ ਸੁਰੱਖਿਆ ਜਿਹੜੀ ਆ, ਉਹ ਕੇਜਰੀਵਾਲ ਜੀ ਜਿਹੜੇ ਸੁਪਰ ਮੁੱਖ ਮੰਤਰੀ ਨੇ, ਮਨੀਸ਼ ਸਿਸੋਦੀਆ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਸਤਿੰਦਰ ਜੈਨ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਇੱਕ ਨਾਇਰ ਜੀ ਬੈਠੇ ਨੇ ਕੋਈ, ਇੱਕ ਉੱਥੇ ਵਿਭਵ ਜੀ ਬੈਠੇ ਨੇ, ਕੋਈ ਰਾਘਵ ਚੱਢਾ ਜੀ ਬੈਠੇ ਨੇ, ਇਹਨਾਂ ਸਭ ਦੇ ਉੱਤੇ 100-100, 200-200 ਗਨਮੈਨਾਂ ਦੀ ਸੁਰੱਖਿਆ ਤੇ ਲੱਗਾ ਹੈ ਦਿੱਲੀ ਔਰ ਪੰਜਾਬ ਅੰਦਰ।
ਉਧਰੋਂ ਕਰਜ਼ਾ ਲੈ ਲੈ ਲੁੱਟੀ ਜਾ ਰਹੇ ਨੇ। 8500 ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ। ਪੰਜਾਬ ਤੇ 4 ਲੱਖ ਕਰੋੜ ਰੁਪਏ ਅੱਜ ਕਰਜ਼ਾ ਹੋ ਗਿਆ, 4 ਲੱਖ ਕਰੋੜ ਰੁਪਏ, ਔਰ ਇਹ ਚੋਂ 1 ਲੱਖ ਕਰੋੜ ਰੁਪਏ ਕੇਵਲ ਇਹਨਾਂ 3.5 ਸਾਲਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਚੜ੍ਹਾ ਦਿੱਤਾ। ਹਰ ਰੋਜ਼ 100 ਕਰੋੜ ਰੁਪਏ, ਪੰਜਾਬ ਦੇ ਲੋਕੋ, ਜਦੋਂ ਤੁਸੀਂ ਸਵੇਰੇ ਉੱਠਦੇ ਜੇ ਤੇ ਤੁਹਾਡੇ ਤੇ 100 ਕਰੋੜ ਰੁਪਏ ਕਰਜ਼ਾ ਹੋਰ ਚੜ੍ਹ ਚੁੱਕਿਆ ਹੁੰਦਾ। ਇਸ ਤਰੀਕੇ ਦੋਵੇਂ ਦੋਵੇਂ ਹੱਥਾਂ ਨਾਲ ਲੁੱਟਦੇ ਪਏ ਨੇ, ਕੁੱਟਦੇ ਪਏ ਨੇ, ਪੰਜਾਬ ਦਾ ਇੰਨਾ ਨੁਕਸਾਨ ਕਰਦੇ ਪਏ ਨੇ। ਇਹ ਸੁਪਰ ਮੁੱਖ ਮੰਤਰੀ ਬਣ ਕੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਰਕਾਰ ਆ, ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਦੀ ਪਈ ਆ, ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲੈ ਜਾਂਦੀ ਪਈ ਆ, ਪੰਜਾਬ ਦਾ ਕਲਚਰ ਖਤਮ ਕਰਦੀ ਪਈ ਆ, ਪੰਜਾਬ ਦੇ ਸਾਰੇ ਪੈਸੇ ਦੇ ਸਰੋਤ ਖਤਮ ਕਰਦੀ ਪਈ ਆ ਔਰ ਲੁੱਟ-ਲੁੱਟ ਕੇ ਇਹ ਆਪਣੀ ਰਾਜਨੀਤੀ ਚਮਕਾਉਂਦੇ ਪਏ ਨੇ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹਾਂ, ਕੁਛ ਤੇ ਸੋਚੋ, ਅਜੇ ਵੀ ਸਟੈਂਡ ਲੈ ਲਓ। ਹਟਾ ਤਾਂ ਤੁਹਾਨੂੰ ਮੁੱਖ ਮੰਤਰੀ ਦੇਣਾ ਹੀ ਆ, ਪਰ ਘੱਟੋ ਘੱਟ ਪੰਜਾਬੀਅਤ ਵਾਸਤੇ ਔਰ ਪੰਜਾਬ ਵਾਸਤੇ ਕੋਈ ਤੇ ਸਟੈਂਡ ਲੈ ਲਓ।